ਬੀਤੇ ਦਿਨੀ ਡੇਰਾਬੱਸੀ ਵਿਖੇ IELTS Center ਦੇ ਉੱਤੇ ਗੋਲੀਬਾਰੀ ਕਰਨ ਵਾਲੇ ਆਰੋਪੀਆਂ ਨੂੰ Mohali Police ਵੱਲੋਂ ਕਰੀਬ ਚੌਵੀ ਘੰਟੇ ਦੇ ਅੰਦਰ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਉਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕਰ ਲਿੱਤੇ ਗਏ ਨੇ, ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਦੀਪਕ ਪਾਰੀਕ।
ਅ, ਸਤਿ ਸ੍ਰੀ ਅਕਾਲ ਜੀ। ਅ, ਡੇਰਾਬੱਸੀ ਦੇ ਵਿੱਚ ਕੱਲ ਇੱਕ IELTS coaching centre ਤੇ ਤੇ ਕੰਸਲਟੇਸ਼ਨ ਸੈਂਟਰ ਤੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ ਵੀਡੀਓ ਫੁਟੇਜ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਅ, ਨੌਜਵਾਨ ਵਿਅਕਤੀ ਨਜ਼ਰ ਆ ਰਹੇ ਸੀਗੇ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀਗੇ। ਉਹਨਾਂ ਨੇ ਪੰਜ ਛੇ ਰਾਉਂਡ ਜਿਹੜੇ ਹੈਗੇ ਫਾਇਰ ਕੀਤੇ ਸੀਗੇ। ਸੋ ਉਹ ਅਸੀਂ ਜਿਹੜੀ ਹੈਗੀ ਸਾਨੂੰ ਲੀਡਸ ਮਿਲਣੀ ਸ਼ੁਰੂ ਹੋ ਗਈ ਸੀਗੀ within five six hours of the incident, ਤੇ ਹੁਣ ਚੌਵੀ ਘੰਟੇ ਦੇ ਅੰਦਰ ਅਸੀਂ ਜਿਹੜਾ ਹੈਗਾ ਉਹ ਮੁਕੱਦਮਾ ਟਰੇਸ ਕਰਕੇ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਏ। ਇਸ ਕੇਸ ਦੇ ਵਿੱਚ ਤਿੰਨ ਅਕਿਊਜ਼ਡ ਅਸੀਂ ਫੜੇ ਹੈਗੇ, ਜਿਹਦੇ ਵਿੱਚ ਦੋ ਬਾਲਿਗ ਹੈ, ਇੱਕ ਨਾਬਾਲਿਗ ਹੈਗਾ। ਜਿਹੜੇ ਬਾਲਗ ਦੋਸ਼ੀ ਹੈਗੇ, ਉਹਦੇ ਵਿੱਚ ਇੱਕ ਮੋਹਿਤ ਕੁਮਾਰ ਹੈ, ਜੋ ਕਿ ਅੰਬਾਲਾ ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹਦਾ ਪਿੰਡ ਹੈ ਅਹ, ਲਖਨੌਰਾ ਦਾ, ਜਿਹਦੀ ਉਮਰ ਤੇਈ ਸਾਲ ਹੈਗੀ ਹੈ, ਤੇ ਇਹਦੀ ਗ੍ਰਿਫਤਾਰੀ ਵੀ ਉੱਥੋਂ ਹੀ ਕੀਤੀ ਗਈ ਹੈ। ਦੂਜਾ ਹੈਗਾ ਜਗਦੀਪ ਸਿੰਘ ਉਰਫ ਜੱਗੂ, ਇਹ ਆਪਣੇ ਡੇਰਾਬੱਸੀ ਦਾ ਹੀ ਰਹਿਣ ਵਾਲਾ ਹੈਗਾ, ਲੇਕਿਨ ਇਹਦੀ ਵੀ ਗ੍ਰਿਫਤਾਰੀ ਜਿਹੜੀ ਹੈਗੀ ਅੰਬਾਲੇ ਤੋਂ ਕੀਤੀ ਗਈ ਹੈ, ਉੱਨੀ ਸਾਲ। ਤੀਜਾ ਹੈਗਾ ਜੀ ਜੁਵੀਨਾਈਲ ਹੈਗਾ, ਸੋ ਉਹਦੀ ਉਹ ਵੀ ਅਪ- ਆਪਣੇ ਡੇਰਾਬੱਸੀ ਦਾ ਰਹਿਣ ਵਾਲਾ ਹੈਗਾ। ਜਿਹੜਾ ਇਹ ਮੋਹਿਤ ਹੈ ਤੇ ਜੁਵੀਨਾਈਲ ਹੈ, ਇਹਨਾਂ ਦੀ ਵੀਡੀਓ ਜਿਹੜੀ ਹੈਗੀ ਹੈ ਉਹ ਆਪਣੇ ਇਸ ਦੇ ਵਿੱਚ ਆ ਰਹੀ ਸੀਗੀ ਜਦੋਂ ਇਨਸੀਡੈਂਟ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਬਾਈਕ ਤੇ। ਸੋ ਜਿਹੜਾ ਤੀਜਾ ਵਿਅਕਤੀ ਹੈਗਾ ਜੱਗੂ, ਇਹ ਕਨਸਪੀਰੇਸੀ ਦੇ ਵਿੱਚ ਸ਼ਾਮਿਲ ਸੀਗਾ। ਸੋ ਜਿਹੜੀ ਹੁਣ ਤੱਕ ਰਿਕਵਰੀਜ਼ ਹੋਈ ਹੈ ਇਹਨਾਂ ਤੋਂ, ਇੱਕ ਪਿਸਟਲ ਬੱਤੀ ਬੋਰ ਦਾ ਸਮੇਤ ਇੱਕ ਜਿੰਦਾ ਕਾਰਤੂਸ ਦੇਸੀ, ਇੱਕ ਦੇਸੀ ਪਿਸਟਲ ਦੂਜਾ ਤਿੰਨ ਸੌ ਪੰਦਰਾਂ ਬੋਰ ਦਾ ਸਮੇਤ ਦੋ ਜਿੰਦਾ ਕਾਰਤੂਸ ਤੇ ਇੱਕ ਜਿਹੜਾ ਮੋਟਰਸਾਈਕਲ ਸਪਲੈਂਡਰ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ, ਉਹ ਬਰਾਮਦ ਕੀਤਾ ਗਿਆ। ਬਾਕੀ ਇਹਨਾਂ ਦੇ ਮੋਬਾਈਲ ਫੋਨ ਵਗੈਰਾ ਜਿਹੜੇ ਹੈਗੇ, ਉਹ ਵੀ ਅਸੀਂ ਚੈੱਕ ਕਰਕੇ ਉਹਨਾਂ ਨੂੰ ਅੰਦਰ ਆਪਣੇ ਲੈ ਕੇ ਉਹਨਾਂ ਦੀ ਫੋਰੈਂਸਿਕ ਕਰਾਵਾਂਗੇ। ਸੋ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਇੱਕ ਜਿਹੜੀ ਚਿੱਠੀ ਸੀਗੀ ਉਸ ਦੇ ਵਿੱਚ ਮਨਜੀਤ ਸਿੰਘ ਗੁਰੀ ਦਾ ਨਾਮ ਲਿਖਿਆ ਸੀਗਾ, ਜੋ ਕਿ ਇਸ ਵਕਤ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈਗਾ। ਜਿਹੜੀ ਚਿੱਠੀ ਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ, ਉਸ ਦੇ ਵਿੱਚ ਇਹ ਕਹਿ ਰਿਹਾ ਸੀਗਾ ਕਿ ਮੈਂ ਮਨਜੀਤ ਸਿੰਘ ਗੁਰੀ ਹਾਂ ਤੇ ਮੇਰਾ ਜਿਹੜਾ ਹੈਗਾ ਉਹ ਥ੍ਰੈਟ, ਇੱਕ ਥ੍ਰੈਟ ਐਕਸਟੋਰਸ਼ਨ ਟਾਈਪ ਦੇ ਉਹਦੇ ਵਿੱਚ ਡਿਮਾਂਡ ਕਰ ਰਿਹਾ ਸੀਗਾ, ਜਿਹੜਾ ਕਿ ਐਂਗਲ ਹਜੇ ਵੈਰੀਫਾਈ ਕਰਨਾ ਹੈ ਕਿ ਐਕਚੁਅਲ 'ਚ ਚਿੱਠੀ ਦੀ ਜਿਹੜੀ ਹੈਗੀ ਉਹ ਸੱਚਾਈ ਕਿੰਨੀ ਹੈਗੀ ਹੈ, ਤੋ ਕੀ ਐਕਚੁਅਲੀ ਕੀ ਉਹਦੇ ਵੱਲੋਂ ਇੰਸਟਰਕਸ਼ਨ ਸੀਗੇ ਕਿ ਇਹਨਾਂ ਨੇ ਆਪ ਹੀ ਇਹ ਕਾਰਵਾਈ ਕੀਤੀ ਸੀਗੀ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ। ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਦੋਂ ਇਹ ਗੁਰੀ ਗ੍ਰਿਫਤਾਰ ਹੋਣ ਤੋਂ ਪਹਿਲਾਂ ਬਾਹਰ ਸੀਗਾ, ਉਦੋਂ ਇਹ- ਇਹਦੇ ਵਿੱਚ ਇੱਕ ਦੋ ਵਿਅਕਤੀ ਜਿਹੜੇ ਹੈਗੇ ਉਹਦੇ ਕੰਟੈਕਟ ਦੇ ਵਿੱਚ ਹੋ ਸਕਦੇ ਆ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕਹਿੰਦੀ ਹੈ, but that is a matter ਜਿਹੜਾ ਕਿ ਅਸੀਂ ਇਨਵੈਸਟੀਗੇਸ਼ਨ ਕਰਕੇ ਠੋਸ ਜਿਹੜੇ ਹੈਗੇ ਸਬੂਤ ਲਾਉਣ ਤੋਂ ਬਾਅਦ ਹੀ।